ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਾਰਕ ਦਿਨਾਂ ਦੇ ਨਾਂ ਫਰੀਦਕੋਟ ਤੋਂ ਤੇ ਖੰਡੂਰ ਸਾਹਿਬ ਦੇ ਹਲਕੇ ਤੋਂ ਕਾਫੀ ਫੋਨ ਆਏ ਨੇ ਉਹ ਕਹਿੰਦੇ ਗਿਆਨੀ ਜੀ ਇੱਕ ਆਹ ਗੱਲ ਕਰਿਓ ਰਲਵੇਂ ਮਿਲਵੇਂ ਵਿਚਾਰ ਸੀ ਚਲੋ ਮੈਂ ਆਪਣੇ ਤਰਫੋਂ ਜਿਹੜੀ ਗੱਲ ਕਰਨੀ ਉਹਨੂੰ ਧਿਆਨ ਦੇ ਨਾਲ ਸੁਣ ਲਿਓ ਉਹ ਕਹਿੰਦੇ ਲੱਖਾਂ ਵੋਟਾਂ ਪਾ ਕੇ ਅਮਰਤਪਾਲ ਜਿਤਾਤਾ ਵੈਸੇ ਮੈਂ ਨਹੀਂ ਅਮਰਤਪਾਲ ਕਹਿੰਦਾ ਮੈਂ ਤਾਂ ਉਹਨੂੰ ਮੂਤਪਾਲ ਢੀਰਮੱਲੀਆਂ ਦਾ ਪੁੱਤ ਪ੍ਰਿਥੀਚੰਦ ਦਾ ਪੁੱਤ ਮੀਣੇ ਮਸੰਦ ਨਸ਼ੇੜੀ ਦਾ ਭਰਾ ਆਪ ਨਸ਼ੇੜੀ ਮੈਂ ਤਾਂ ਇਹੋ ਜਿਹਾ ਸ਼ਬਦ ਵਰਤਦਾ ਹਾਂ ਉਹ ਕਹਿੰਦੇ ਲੱਖਾਂ ਵੋਟਾਂ ਪਾ ਕੇ ਤਾਂ ਅਸੀਂ ਇਹਨੂੰ ਜਿਤਾਇਆ ਤੇ ਲੱਖਾਂ ਵੋਟਾਂ ਪਾ ਕੇ ਕਹਿੰਦੇ ਸਰਬਜੀਤ ਨੂੰ ਜਿਤਾਇਆ ਸਾਨੂੰ ਕਹਿੰਦੇ ਮਿਲਿਆ ਕੀ ਸਾਨੂੰ ਫਾਇਦਾ ਕੀ ਹੋਇਆ ਫਿਰ ਮੈਂ ਕਿਹਾ ਮੈਂ ਕਿਹਾ ਭਾਈ ਜੀ ਖੁੱਲ ਕੇ ਦੱਸੋ ਵੀ ਕਿਉਂ ਨੇ ਕੀ ਉਹ ਕਹਿੰਦੇ ਤੁਸੀਂ ਗੱਲ ਕਹਿ ਜੰਨੇ ਹੋ ਤੇ ਬਕਾਓ মিডিਆ ਇਹ ਗੱਲ ਕਹਿੰਦਾ ਨਹੀਂ ਮੈਂ ਕਿਹਾ ਕੀ ਕਮ ਕਹਿੰਦੇ ਇਸ ਵਕਤ ਅਮਰਤਪਾਲ ਤੇ ਸਰਬਜੀਤ ਐਮਪੀ ਫਰੀਦਕੋਟ ਵਾਲਾ ਇਹ ਰਜਾਇਨ ਕਰਨ ਜਣ ਕੇ ਅਸੀਫਾ ਦੇਣ ਵੀ ਇਹਨਾਂ ਨੇ ਐਮਪੀ ਬਣ ਕੇ ਸਾਡੇ ਹਲਕਿਆਂ ਦਾ ਕੱਖ ਨਹੀਂ ਕੀਤਾ ਇੱਕ ਵੀ ਕੰਮ ਨਹੀਂ ਕੀਤਾ ਕਹਿੰਦੇ ਸਾਨੂੰ ਲੋੜ ਨਹੀਂ ਇਹ ਜੇ ਐਮਪੀਆਂ ਦੀ ਅਸ਼ਾ ਵੀ ਮੈਂ ਹੁਣ ਜਿਹੜੀ ਆਪਣੀ ਗੱਲ ਕਰਨੀ ਹੈ ਚਲੋ ਇਹ ਤਾਂ ਉਹਨਾਂ ਦੇ ਫੋਨ ਆਏ ਉਸ ਤਰੀਕੇ ਨਾਲ ਮੈਂ ਗੱਲ ਕਰਦੀ ਇੱਕ ਗੱਲ ਦੱਸੋ ਵੀ ਤੁਸੀਂ ਜੁੱਤੀਆਂ ਖਾਣ ਦੇ ਆਦੀ ਹੋ ਹਰ ਬਖ ਜੁੱਤੀਆਂ ਖਾਈ ਜਾਓਗੇ ਇੱਕ ਮੇਰਾ ਮਿੱਤਰ ਸੀ ਉਹ ਸਬਜ਼ੀ ਵੇਚਦਾ ਸੀ ਬਹੁਤ ਪੁਰਾਣੀ ਗੱਲ ਹੈ तकरीबन ਜੇ ਤੁਸੀਂ 30 ਸਾਲ ਪਿੱਛੇ ਜਾਓਗੇ ਤੇ ਉਹ ਪਹਿਲਾਂ ਸਾਈਕਲ ਤੇ ਸਬਜ਼ੀ ਵੇਚਦਾ ਸੀ ਫਿਰ ਉਹਨੇ ਖੱਜ ਰੇੜਾ ਲੈ ਲਿਆ ਫਿਰ ਉਹ ਜਿਹੜਾ ਫੀਟਰ ਹੁੰਦਾ ਉਹ ਲੈ ਲਿਆ ਤੇ ਇੱਕ ਬੀਬੀ ਉਹਨੂੰ ਕਹਿੰਦੀ ਕੰਦੀ ਰੁਕਿਓ ਕੰਦੀ ਮੈਨੂੰ ਦਾਲ ਦੇ ਕੇ ਦੇ। ਉਹ ਕਹਿੰਦਾ ਮਾਤਾ ਮੇਰੇ ਕੋਲ ਤਾਂ ਸਬਜ਼ੀਆਂ ਹੁੰਦੀਆਂ ਨੇ। ਦਾਲ ਤਾਂ ਮੇਰੇ ਕੋਲੇ ਹੁੰਦੀ ਨਹੀਂ। ਉਹ ਕਹਿੰਦੀ ਤੂੰ ਬੋਲਦਾ ਬਹੁਤ ਆ ਭਾਈ। ਉਹ ਕਹਿੰਦਾ ਪਹਿਲਾਂ ਮੇਰੇ ਹੱਥਾਂ ਤੇ ਡੰਡੇ ਪਏ ਸਕੂਲ ਚੋਂ ਜਿੰਨਾ ਮਾਸਟਰ ਨੇ ਮੈਨੂੰ ਪੜਾਇਆ ਸੀ। ਕਹਿੰਦਾ ਮੈਨੂੰ ਮਾਸਟਰ ਨੇ ਇਹ ਕਿਹਾ ਸੀ ਪੜਾਉਂਦੇ ਨੇ ਵੀ ਤੈਨੂੰ ਨੌਕਰੀ ਮਿਲੇ ਨਾ ਮਿਲੇ ਪਰ ਤੂੰ ਸਾਡਾ ਚੰਡਿਆ ਹੋਇਆ ਕਦੇ ਫੇਲ ਨਹੀਂ ਹੋਵੇਂਗਾ ਹਰੇਕ ਕੰਮ ਵਿੱਚ ਤੂੰ ਕਾਮਯਾਬ ਹੋਵੇਂਗਾ ਕਹਿੰਦਾ ਮੈਂ 100 ਰੁਪਏ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਅੱਜ 4000 ਰੁਪਏ ਦਿਹਾੜੀ ਪਾਉਣਾ ਮੈਂ ਸਬਜ਼ੀ ਵੇਚ ਕੇ ਉਹ ਸੱਜਣ ਕਹਿੰਦਾ ਫਿਰ ਕਹਿੰਦਾ ਜਦੋਂ ਮੈਂ ਥੋੜਾ ਜਿਹਾ ਵੱਡਾ ਹੋਇਆ ਸਕੂਲੋਂ ਹਟ ਗਿਆ ਪੜ ਕੇ ਫਿਰ ਕਹਿੰਦਾ ਮੇਰੇ ਮਾਂ ਪਿਓ ਨੇ ਮੈਨੂੰ ਡੰਡਿਆਂ ਦੇ ਨਾਲ ਕੁੱਟ-ਕੁੱਟ ਕੇ ਬੱਦਰੀ ਬਣਾ ਕੇ ਸਿੱਧਾ ਕੀਤਾ ਤੇ ਹੁਣ ਕਹਿੰਦਾ ਮੈਂ ਛਿੱਤਰ ਨਹੀਂ ਖਾਣੇ ਜਿਵੇਂ ਛਿੱਤਰ ਖਾ ਕੇ ਕਹਿੰਦਾ ਬੰਦੇ ਬਣਿਆ ਨਾ ਅਸੀਂ ਹੁਣ ਉਦਾਂ ਬੰਦੇ ਬਣਾਵਾਂਗੇ ਉਹਨੇ ਇਹ ਗੱਲ ਕਹੀ ਇਹ ਗੱਲ ਨੂੰ ਥੋੜਾ ਜਿਹਾ ਖਾਨੇ 'ਚ ਪਾਈ ਕੀ ਅਸੀਂ ساری ਉਮਰ ਜੁੱਤੀਆਂ ਖਾਂਦੇ ਰਵਾਂਗੇ ਅਸੀਂ ਜੁੱਤੀਆਂ ਖਾਣ ਦੇ ਆਦੀ ਆ ਉਹ ਕਿਤੇ ਦਾ ਜਲੂਸ ਕੱਢਿਆ ਗਿਆ ਪਿੰਡ ਵਿੱਚ ਬਹੁਤ ਵਾਰੀ ਮੈਂ ਸੁਣਾਈ ਹੈ ਗੱਲ ਇਹ ਤੇ ਗਦੇ ਤੇ ਵਹਾ ਗਏ ਨਾ ਗਲ ਸਿਤਰਾ ਦਾ ਹਾਰ ਪਾ ਕੇ ਪਿੰਡ ਉਹਦੀ ਢੀੜਾ ਦੇਣਾ ਸੀ ਤੇ ਜਦੋਂ ਘੁੰਮ ਕੇ ਆਇਆ ਨਾ ਘਰ ਦੇ ਮੂਹਰੇ ਦੀ ਨੰਗਲ ਨੰਗਾ ਘਰ ਵਾਲੀ ਬਾਹਰ ਖੜੀ ਸੀ ਬਿਸ਼ਰਮ ਸੀ ਕਹਿੰਦਾ ਮੈਂ ਢੀੜਾ ਦੇ ਕੇ ਆਇਆ ਵਸ ਤੂੰ ਪਾਣੀ ਗਰਮ ਕਰ ਆ ਕੇ ਨਹਾਉਣੇ ਜਨਕ ਇਹ ਉਹ ਲੋਕ ਬਿਸ਼ਰਮ ਨੇ ਮੈਂ ਜਿਹੜੀ ਗੱਲ ਕਹਿਣ ਲੱਗਾ ਧਿਆਨ ਨਾਲ ਸੁਣ ਲੇ ਸਾਨੂੰ ਆਤ ਪਈ ਐ ਅਸੀਂ ਸਾਰੀ ਉਮਰ ਜੁੱਤੀਆਂ ਖਾਣੀਆਂ ਨੇ ਅਸੀਂ ਕੁਝ ਨਹੀਂ ਦੇਖਣਾ ਵੀ ਇਹ ਬੰਦਾ ਕੱਲ ਕੀ ਸੀ ਅੱਜ ਸਾਡੇ ਸਿਰ ਤੇ ਐਮਪੀ ਬਣ ਕੇ ਬੈਠੂਗਾ ਅਸੀਂ ਵੋਟਾਂ ਪਾ ਕੇ ਜਾਂ ਐਂਉਂ ਕਹਿ ਲਈ ਵੀ ਗੰਦਗੀ ਨੂੰ ਪਹਾੜਾਂ ਤੇ ਚੜਾ ਰਹੇ ਆਂ ਅਸੀਂ ਅਸੀਂ ਕਦੇ ਸੋਚਿਆ ਹੀ ਨਹੀਂ ਹੁਣ ਪਿੱਟਦੇ ਐ ਹੁਣ ਕਹਿੰਦੇ ਜੀ ਅਮਰਤਪਾਲ ਤੇ ਸਰ ਵੀ ਅਸੀਫਾ ਦੇਵੇ ਅਰ ਜਾਣ ਕਰੇ ਵੀ ਸਾਡੇ ਹੱਲ ਕਹਿੰਦਾ ਇਹਨਾਂ ਕੋਈ ਸਵਾਰਿਆ ਨਹੀਂ ਸਵਾਰਨਾ ਕੀ ਐ ਹਲਦਖ ਖਮਿਆਜੇ ਭੂਤਨੇ ਪਹਿਣਗੇ ਜਿਨ੍ਹਾਂ ਦੇ ਹੱਥਾਂ ਵਿੱਚੇ ਖੇਡ ਰਹੇ ਨੇ ਨਾ ਹਰਾਮਖੋਰ ਹਲੇ ਤਾਂ ਉਹਨੇ ਆਉਣਾ ਹੈ ਹਲੇ ਤਾਂ ਉਹਨਾਂ ਰਾਜ ਕਰਨਾ ਹੈ ਤੁਹਾਨੂੰ ਦੱਸਣਗੇ ਖਮਿਆਜੇ ਭੂਤਨੇ ਪਹਿਣਗੇ ਹਲੇ ਕਿਉਂ ਆ ਤੁਨੂੰ ਤੂੰ ਇਤਾਂ ਬਸ ਲੌਲੀਪੌਪ ਦੇਖਿਆ ਵੀ ਸਾਡੇ ਬੱਚਿਆਂ ਨੂੰ ਨਸ਼ੇ ਛਡਾਊਗਾ ਅੰਮ੍ਰਿਤ ਛਕਾਊਗਾ ਪਤਾ ਨਹੀਂ ਖਾਲਸਾ ਰਾਜ ਜੇ ਤਾਂ ਇਦਾਂ ਮੈਂ ਚੱਲਿਆ ਸੀ ਇਦਾਂ ਆਸਾਂ ਲਈ ਬੈਠੇ ਸੀ ਪਰ ਕਦੇ ਸੋਚਿਆ ਨਹੀਂ ਵੀ ਜਿਹੜੇ ਬਹੀਰ ਵਿੱਚ ਤੁਰੇ-ਪਿਰਦੇ ਹਾਂ ਬਹੀਰ ਨਸ਼ੇੜੀਆਂ ਦੀ ਐ ਉਹਦਾ ਭਰਾ ਖੁਦ ਬੇਅਦਬੀ ਕਰਦਾ ਰਿਹਾ ਸ੍ਰੀ ਸਾਹਿਬ ਪਾ ਕੇ ਨਸ਼ੇ ਕਰਦਾ ਰਿਹਾ ਤੇ ਅਸੀਂ ਕੋਈ ਸੋਚਿਆ ਹੀ ਨਹੀਂ ਸੀ ਹੁਣ ਕਹਿੰਦੇ ਜੀ ਅਸੀਫੇ ਦੇ ਦਿਓ ਮੰਗ ਲੋ ਛੀਪੇ ਮੈਂ ਤਾਂ ਕਹਿਤਾ ਤੁਹਾਡੀ ਗੱਲ ਕਰਤੀ ਹੁਣ ਜਦੋਂ ਤੁਹਾਡੇ ਪਿੰਡ ਵਿੱਚ ਕਿਤੇ ਸਰਬਜੀਤਾ ਆਊਗਾ ਜੁੱਤੀ ਲਾ ਲਿਓ ਫੜ ਕੇ ਬੰਨ ਕੇ ਬਾ ਲਿਓ ਵੀ ਦੇਹਤ ਸੇਵਾ ਕੀਤਾ ਕੀ ਹੈ ਅਮਰਤਪਾਲ ਦੇ ਭਾਪੇ ਕੋਲੇ ਬਗਜੋ ਉਹਨੂੰ ਸੱਦ ਲਿਓ ਵੀ ਤੇਰੇ ਮੁੰਡੇ ਨੇ ਕੀਤਾ ਕੀ ਐ ਮਤਲਬ ਅਸੀਂ ਜੰਮਦਿਆਂ ਤੋਂ ਸ਼ੁਰੂ ਹੋ ਜਾਣਾ ਵੀ ਜੁੱਤੀਆਂ ਸਾਡੇ ਫਾੜ ਫਾੜ ਪਹਿਣ ਅਸੀਂ ਪੱਕ ਗਏ ਉਹ ਇੱਕ ਅੰਮਲੀ ਕਹਿੰਦੇ ਪੁਲਿਸ ਨੇ ਕੁੱਟਿਆ ਘਰ ਆ ਕੇ ਉਹਨੂੰ ਪੁੱਛਣ ਲੱਗੇ ਵੀ ਕਿੰਨਾ ਕੁ ਦੁੱਖ ਲਗਿਆ ਕਹਿੰਦਾ ਮੁੱਦਾ ਕਰਕੇ ਦੋਗ ਪਟੇ ਮਾਰੇ ਸੀ ਕਹਿੰਦਾ ਤੀਜਾ ਜਦੋਂ ਮਾਰਿਆ ਸੁੱਨ ਹੋ ਗਿਆ ਕਹਿੰਦਾ ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੰਨੇ ਕੁ ਪਏ ਨੇ ਕਹਿੰਦਾ ਮਾਸਕ ਨੂੰ ਸੁਣ ਹੋ ਗਿਆ ਹੁਣ ਕਹਾਂ ਜਿੰਨਾ ਮਰਜੀ ਕੁੱਟੇ ਜਾਣ ਕੋਈ ਮਤਲਬ ਨਹੀਂ ਕਿ ਆ ਸਾਡੀ ਬੇਸ਼ਰਮੀ ਹੈ ਜੁੱਤੀਆਂ ਖਾਂਦੇ ਸੀ ਆਦੀਆਂ ਖਾਂਦੇ ਰਹਿਾਂਗੇ ਕਦੇ ਨਹੀਂ ਅਸੀਂ ਹੱਥ ਪਾੜ ਕੇ ਕਹਿੰਦੇ ਕਿਸੇ ਨੂੰ ਵੀ ਤੂੰ ਕੌਣ ਹੋਣਾ ਸਾਡੇ ਜੁੱਤੀਆਂ ਮਾਰਨ ਵਾਲਾ ਅਸੀਂ ਬੋਟਾਂ ਪਾਉਣੀਆਂ ਨੇ ਕੱਲ ਨੂੰ ਕੋਈ ਹੋਰ ਆ ਜੋ ਉੱਤੇ ਆਉਂਦੇ ਰਹਿਣਗੇ ਸੋਚਿਓ ਨਾ ਕਦੇ ਇਹ ਬਹੁਤ ਵੱਡੀ ਗਲਤੀ ਖੰਡੂਰ ਸਾਹਿਬ ਵਾਲਿਆਂ ਨੇ ਤੇ ਫਰੀਦਕੋਟ ਵਾਲਿਆਂ ਨੇ ਕੀਤੀ ਇਹਨਾਂ ਦੋਨਾਂ ਨੂੰ ਐਮਪੀ ਬਣਾ ਕੇ ਹੁਣ ਭੁਗਦੇ ਰੋ ਮੈਂ ਤਾਂ ਕਹਿਦੀ ਗੱਲ ਦਿਓ ਸੀਪਾ ਦੇ ਦੇਣਗੇ ਉਹ ਉਹ ਤਾਂ ਹਲੇ ਵੀ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਉਣਾ ਸਰ ਵੀ ਤਨੂੰ ਪੁੱਛ ਲਿਆ ਕਰੋ ਭਾਈ ਸਾਹਿਬ ਮੁੱਖ ਮੰਤਰੀ ਹੋਣਗੇ ਭੁਗੀ ਦੇ ਪੰਜ ਛੇ ਕਾਟ ਲੱਗੇ ਹੁੰਦੇ ਉਹਦੇ ਚਾਰ ਪੰਜ ਜੇਬ ਚ ਹੁੰਦੇ ਪਾਏ ਹੋਏ ਦੁਬਾਰਾ ਫੇਰ ਕੋਲ ਕਿਪੀ ਲੈਂਦਾ ਉਹ ਜਿਹੜਾ ਬੰਦਾ ਸ਼ਰਿਆਂ ਮੀਡੀਆ ਵਿੱਚ ਇਹ ਕਹਿ ਸਕਦਾ ਮੇਰਾ ਕੋਈ ਭੈਣ ਨਹੀਂ ਮੇਰਾ ਕੋਈ ਭਰਾ ਨਹੀਂ ਤੁਹਾਨੂੰ ਕੀ ਲੱਗਦਾ ਹੈ ਉਹ ਤੁਸੀਂ ਕਹਿੰਦੇ ਸੀ 30 ਦਿਨ ਉਹ ਤਾਂ ਕਹਿੰਦਾ ਸੀ ਸਤਾਈ ਵਿੱਚ ਮੁੱਖ ਮੰਤਰੀ ਬਣਾਉਣਾ ਅਮਰਪਾਲ ਨੂੰ ਹੁਣ ਬਸ ਗੇਮ ਜਿਹੜੀ ਹੈ ਤੁਹਾਡੇ ਪਾਲੇ ਵਿੱਚ ਹੈ ਜਾਨਕਿ ਗੇਂਦ ਜਿਹੜੀ ਹੈ ਤੁਹਾਡੇ ਪਾਲੇ ਵਿੱਚ ਹੈ ਹੁਣ ਤੁਹਾਡੀ ਮਰਜ਼ੀ ਹੈ ਵੀ ਜੁੱਤੀ ਫੇਰਨੀ ਇਹਨਾਂ ਦੇ ਜਾਂ ਨਹੀਂ ਫੇਰਨੀ ਜੇ ਫੇਰ ਦਿਓ ਅੱਗੇ ਤਾਂ ਵਧੀਆ ਰਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ